11ਵੇਂ ਕੋਮਾਂਤਰੀ ਯੋਗ ਦਿਹਾੜੇ ਮੌਕੇ ਇਸ ਵਾਰ ਸੱਭਿਆਚਾਰ ਮੰਤਰਾਲੇ ਨੇ ਦੇਸ਼ ਭਰ ਵਿੱਚ ਇਸ ਨੂੰ ਸ਼ਾਨਦਾਰ ਤੰਗੜਾ ਮਨਾਉਣ ਦਾ ਫੈਸਲਾ ਕੀਤਾ ਹੈ ਇਸ ਤਹਿਤ ਸੱਭਿਆਚਾਰ ਮੰਤਰਾਲਾ ਪਲਕੇ 21 ਜੂਨ ਨੂੰ 100 ਪ੍ਰਮੁੱਖ ਸ਼ਹਿਰਾਂ ਸਪਾਟਾ ਥਾਵਾਂ ਅਤੇ 50 ਸੱਭਿਆਚਾਰਕ ਵਿਰਾਸਤੀ ਸਥਾਨਾਂ ਤੇ ਵਿਸ਼ੇਸ਼ ਯੋਗ ਸੈਸ਼ਨ ਕਰਵਾਏਗਾ ਅੰਮ੍ਰਿਤਸਰ ਵਿਖੇ ਗਲਿਆਂ ਵਾਲਾ ਬਾਗ ਸਣੇ ਇਸ ਮਹਿੰਮ ਤਹਿਤ ਯੂਨੈਸਕੋ ਵਿਸ਼ਵ ਵਿਰਾਸਤ ਸਥਾਨਾਂ ਸਮੇਤ ਕਈ ਮਸ਼ਹੂਰ ਇਤਿਹਾਸਕ ਸਥਾਨਾਂ ਤੇ ਯੋਗ ਸੈਸ਼ਨ ਕਰਵਾਏ ਜਾ ਰਹੇ ਨੇ ਪ੍ਰਮੁੱਖ ਸਥਾਨਾਂ ਵਿੱਚ ਅਸਾਮ ਵਿੱਚ ਚਰਾਇ ਦੇਵ ਮੈਦਾਨ ਗੁਜਰਾਤ ਵਿੱਚ ਰਾਣੀ ਕੀ ਬਾਵ ਅਤੇ ਥੋਲਾ ਵਿਰਾ ਕਰਨਾਟਕ ਵਿੱਚ ਹੰਪੀ ਅਤੇ ਪਟ ਦਕਲ ਮਾਧ ਪ੍ਰਦੇਸ਼ ਵਿੱਚ ਖਜਰਾਉ ਅਤੇ ਸਾਂਚੀਸਤੂਬ, ਓਡੀਸ਼ਾ ਵਿੱਚ ਕੋਨਾਰਕ ਸੂਰਜ ਮੰਦਿਰ, ਮਹਾਰਾਸ਼ਟਰ ਵਿੱਚ ਐਲੀਫੈਂਟਾ ਗੁਫਾਵਾਂ ਅਤੇ ਤਾਮਿਲਨਾਡੂ ਵਿੱਚ ਬ੍ਰਹਦੇਸ਼ਵਰ ਮੰਦਿਰ ਸ਼ਾਮਲ ਨੇ। ਇਸ ਤੋਂ ਇਲਾਵਾ ਹైదరాబాద్ ਵਿੱਚ ਗੋਲਕੁੰਡਾ ਕਿਲਾ ਅਤੇ ਸਲਾਰ ਗੰਜ ਅਜਾਇਬ ਘਰ ਹਮਾਉ ਦਾ ਮਕਬਰਾ ਦਿੱਲੀ ਵਿੱਚ ਪੁਰਾਣਾ ਕਿਲਾ ਅਤੇ ਸਫਦਰਗੰਜ ਮਕਬਰਾ ਰਾਜਸਥਾਨ ਵਿੱਚ ਚਿਤੌੜਗੜ੍ਹ ਅਤੇ ਕੁੰਬਲਗੜ੍ਹ ਕਿਲੇ ਲਦਾਖ ਵਿੱਚ ਲੇ ਪੈਲੈਸ ਸ਼ੀਰਨਗਰ ਵਿੱਚ ਪਰੀ ਮਹਿਲ ਕੇਰਲਾ ਵਿੱਚ ਬੇਕਲ ਕਿਲਾ ਅਤੇ ਪੱਛਮੀ ਬੰਗਾਲ ਵਿੱਚ ਹਜ਼ਾਰ ਦੁਆਰੀ ਅਤੇ ਕੂਚ ਵਿਹਾਰ ਪੈਲਸ ਵੀ ਯੋਗ ਸਥਾਨਾਂ ਵਿੱਚ ਸ਼ਾਮਲ ਨੇ ਇਸ ਦੌਰਾਨ ਸੱਭਿਆਚਾਰ ਮੰਤਰਾਲੇ ਦੇ ਵੱਖ-ਵੱਖ ਵਿਭਾਗ ਅਤੇ ਇਸ ਨਾਲ ਸੰਬੰਧਿਤ ਸੰਸਥਾਵਾਂ ਇਨ੍ਹਾਂ ਪ੍ਰੋਗਰਾਮਾਂ ਨੂੰ ਕਰਵਾਉਣ ਲਈ ਵੱਧ ਚੜ੍ਹ ਕੇ ਉਪਰਾਲੇ ਕਰ ਰਹੀਆਂ ਨੇ ਇਹ ਪਹਿਲ ਸਰਕਾਰ ਦੇ ਵਿਆਪਕ ਦ੍ਰਿਸ਼ਟੀਕੋਣ ਨੂੰ ਦਰਸਾਉਂਦੀ ਹੈ ਜਿਸ ਤਹਿਤ ਯੋਗ ਅਤੇ ਵਿਰਾਸਤ ਨੂੰ ਜੋੜ ਕੇ ਨਾਗਰਿਕਾਂ ਵਿੱਚ ਸਿਹਤ ਧਿਆਨ ਅਤੇ ਸੰਤੁਲਿਤ ਜੀਵਨ ਬਾਰੇ ਜਾਗਰੂਕਤਾ ਵਧਾਈ ਜਾ ਰਹੀ ਹੈ ਇਸ ਪਹਿਲ ਦਾ ਮੰਤਵ ਯੋਗ ਨੂੰ ਭਾਰਤੀ ਅਮੀਰ ਸੱਭਿਆਚਾਰਕ ਵਿਰਾਸਤ ਨਾਲ ਜੋੜਨਾ ਹੈ ਤਾਂ ਜੋ ਦੇਸ਼ ਦੇ ਇਤਿਹਾਸਕ ਥਾਵਾਂ ਤੇ ਸਿਹਤ ਤੇ ਅਧਿਆਤਮਿਕਤਾ ताால் m मिलිनाෑ जाසගේ!